ਤੁਸੀਂ ਵੇਖ ਰਹੇ ਹੋ ਐਲ ਐਮ ਆਈ ਟੀਵੀ ਪੰਜਾਬ।
ਗਣਤੰਤਰ ਦਿਵਸ ਦੇ ਮੱਦੇਨਜ਼ਰ ਐਸਐਸਪੀ ਗੁਰਦਾਸਪੁਰ ਵੱਲੋਂ ਸਰਹੱਦੀ ਇਲਾਕਿਆਂ ਦਾ ਅਚਾਨਕ ਨਿਰੀਖਣ। ਕਿਹਾ, ਛੱਬੀ ਜਨਵਰੀ ਦੇ ਮੱਦੇਨਜ਼ਰ ਸਰਹੱਦੀ ਇਲਾਕਿਆਂ ਵਿੱਚ ਲਗਾਏ ਗਏ ਹਨ ਵਿਸ਼ੇਸ਼ ਨਾਕੇ। ਅੱਜ ਗਣਤੰਤਰ ਦਿਵਸ ਦੀ ਸੁਰੱਖਿਆ ਨੂੰ ਲੈ ਕੇ ਐਸਐਸਪੀ ਦਾਇਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਨੇ ਕਲਾਨੌਰ ਥਾਣੇ ਦੇ ਅਧੀਨ ਖੇਤਰਾਂ ਦਾ ਅਚਾਨਕ ਨਿਰੀਖਣ ਕੀਤਾ।
ਹਾਂ।
ਸਖਤ ਸੁਰੱਖਿਆ ਪ੍ਰਬੰਧਾਂ ਹੇਠ ਸਰਹੱਦੀ ਇਲਾਕਿਆਂ ਵਿੱਚ ਵਿਸ਼ੇਸ਼ ਨਾਕੇ ਲਗਾਏ ਗਏ ਹਨ। ਐਸਐਸਪੀ ਨੇ ਕਿਹਾ ਕਿ ਉੱਚ ਅਧਿਕਾਰੀਆਂ ਵੱਲੋਂ ਨਾਕਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਸੁਰੱਖਿਆ ਟੀਮਾਂ ਨੂੰ ਚੌਕਸ ਰਹਿਣ ਦੇ ਹੁਕਮ ਦਿੱਤੇ ਗਏ ਹਨ। ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਕਿਸੇ ਵੀ ਸ਼ੱਕੀ ਗਤੀਵਿਧੀ ਦੀ ਤੁਰੰਤ ਜਾਣਕਾਰੀ ਪੁਲਿਸ ਨੂੰ ਦੇਣ। ਆਓ ਵੇਖਦੇ ਹਾਂ ਗੁਰਦਾਸਪੁਰ ਤੋਂ ਪੱਤਰਕਾਰ ਜਸਪਾਲ ਚੰਦਨ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਇਸ ਵਾਲੇ ਤੋਂ ਜੋ ਹੈ ਨਾ, ਇਹ ਰੋਡ ਤੇ ਲੱਗ ਛੱਬੀ ਜਨਵਰੀ ਨੂੰ ਲੈ ਕੇ ਅਸੀਂ ਡਿਸਟ੍ਰਿਕਟ ਪੁਲਿਸ ਗੁਰਦਾਸਪੁਰ ਵੱਲੋਂ ਚਾਰੋਂ ਪਾਸੇ ਨਾਕੇਬੰਦੀ ਨਾਕੇਬੰਦੀ ਵਗੈਰਾ ਵੀ ਕਰਵਾਈ ਹੈ ਤੇ ਜਿਹੜੇ ਬਾਰਡਰ ਦੇ ਏਰੀਆ ਸਾਡੇ, ਸਪੈਸ਼ਲੀ ਦੋਸਤਪੁਰ ਹੋ ਗਿਆ ਤੇ ਅ, ਬਾਕੀ ਪੁਲਿਸ ਸਟੇਸ਼ਨ ਦੁਰੰਗਲਾ, ਬਹਿਰਾਮਪੁਰ, ਉੱਥੇ ਬਾਰਡਰ ਦੇ ਜਿਹੜੇ ਨਾਕੇ ਆ, ਅਸੀਂ ਉਹਨਾਂ ਨੂੰ ਅਲਰਟ ਕੀਤਾ ਹੋਇਆ। ਇਸ ਤੋਂ ਇਲਾਵਾ ਸ਼ਹਿਰਾਂ ਦੇ ਵਿੱਚ ਅਸੀਂ ਪੈਟਰੋਲਿੰਗ ਤੇ ਫੁੱਟ ਮਾਰਚਸ ਵਗੈਰਾ ਕਰਾ ਰਹੇ ਹਾਂ। ਅੱਜ ਕਲਾਨੌਰ ਵੀ ਅਸੀਂ ਸਾਰੇ ਫੋਰਸ ਆਫੀਸਰਸ ਇਸ ਕਰਕੇ ਹੀ ਇੱਥੇ ਵਿਜ਼ਿਟ ਕਰ ਰਹੇ ਹਾਂ ਤਾਂ ਕਿ ਇੱਕ ਤੋਂ ਸਿਕਿਉਰਿਟੀ ਮੈਜਰਸ ਦਾ ਜਾਇਜ਼ਾ ਵੀ ਲੈ ਸਕੀਏ ਤੇ ਨਾਲ ਹੀ ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਕਰਾਉਣ ਜਾ ਰਹੇ ਸੀ। ਫੈਸਟੀਵਲ ਹੈ ਔਰ ਰੀਸੈਂਟਲੀ ਵੀ ਅਸੀਂ ਕਾਫੀ ਹਾਈ ਅਲਰਟ ਤੇ ਚੱਲ ਰਹੇ ਸੀ, ਸੋ ਉਹਦੇ ਹੀ ਕੰਟੀਨਿਊਟੀ ਦੇ ਵਿੱਚ ਹੁਣ ਵੀ ਅਸੀਂ ਜਿੰਨੇ ਪੁਲਿਸ ਸਟੇਸ਼ਨਸ ਹੈ ਤੋਂ ਅਮ, ਜਿਹੜਾ ਏਰੀਆ ਮੇਨ ਚੌਕ ਚੌਰਾਹੇ ਹੈ, ਉੱਥੇ ਫਿਰ ਚੈਕਿੰਗ, ਗਸ਼ਤ ਔਰ ਪੈਟਰੋਲਿੰਗ ਜੋ ਹੈ ਉਹ ਕਰਾ ਰਹੇ ਹਾਂ। ਪਬਲਿਕ ਨੂੰ ਇਹੀ ਸੰਦੇਸ਼ ਹੈ ਕਿ ਇੱਕ ਆਪਣਾ ਨੈਸ਼ਨਲ ਫੈਸਟੀਵਲ ਹੈ, ਛੱਬੀ ਜਨਵਰੀ ਰਿਪਬਲਿਕ ਡੇ ਹੈ, ਉਹਦੇ ਵਿੱਚ ਵੱਧ ਚੜ੍ਹ ਕੇ ਇਹਨੂੰ ਸੈਲੀਬ੍ਰੇਟ ਕਰੀਏ, ਮਨਾਈਏ ਤੇ ਪਾਰਟਿਸਿਪੇਟ ਕਰੀਏ ਐਂਡ ਲਾਅ, ਕਾਨੂੰਨ ਵਿਵਸਥਾ ਜਿਹੜਾ ਹੈ ਉਹਦਾ ਪਾਲਨ ਕਰੀਏ। ਜਿੱਥੇ ਵੀ ਕੋਈ ਪ੍ਰੋਗਰਾਮ ਹੁੰਦਾ ਹੈ, ਉੱਥੇ ਉਹਦੀ ਗਰਿਮਾ ਨੂੰ ਧਿਆਨ ਧਿਆਨ ਦੇ ਵਿੱਚ ਰੱਖਦੇ ਹੋਏ ਅ, ਆਪਾਂ ਆਪਣਾ ਕੰਮ ਕਰੀਏ ਐਂਡ ਕਿੱਥੇ ਵੀ ਬੈਗਸ ਜਾਂ ਕੋਈ ਪਾਰਕਿੰਗ ਜਿੱਥੇ ਵੀ ਹੈਗੀ, ਉਹ ਡੈਜ਼ਿਗਨੇਟਿਡ ਥਾਵਾਂ ਤੇ ਪਾਰਕਿੰਗ ਕਰੀਏ ਐਂਡ ਬੈਗ ਵਗੈਰਾ ਜਿੱਥੇ ਨਹੀਂ ਅਲਾਊਡ ਹੈ, ਕਈ ਵਾਰ ਅਸੀਂ ਦੇਖਦੇ ਹਾਂ ਸਟੇਡੀਅਮ ਦੇ ਵਿੱਚ ਉਹ ਬੈਗ ਲੈ ਕੇ ਆ ਜਾਂਦੇ ਨੇ, ਫਿਰ ਉਹਨਾਂ ਨੂੰ ਪ੍ਰੋਬਲਮ ਹੁੰਦੀ ਹੈ। ਸੋ ਉਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖੀਏ, ਟ੍ਰੈਫਿਕ ਨਿਯਮ ਦਾ ਪਾਲਨ ਕਰੀਏ ਤੇ ਇਹਨੂੰ ਪੂਰੇ ਜੋਸ਼ ਦੇ ਨਾਲ ਜੋ ਹੈ ਇਹ ਸੈਲੀਬ੍ਰੇਟ ਕਰੇ, ਇਹ ਸਾਡੀ ਰਿਕੁਐਸਟ ਹੈ।